ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Ek Onkar Media ਦੇ ਸਮੂਹ ਦਰਸ਼ਕਾਂ ਨੂੰ ਜੀ ਆਇਆਂ ਨੂੰ। ਦੋ ਦਿਨ ਪਹਿਲਾਂ ਆਪਾਂ ਇੱਕ ਵੀਡੀਓ ਜਿਹੜੀ ਹੈ ਉਹ ਚੈਨਲ ਤੇ ਪਾਈ ਸੀ ਕਿ ਜਿਹੜਾ ਨਵਾਂ ਨੋਟੀਫਿਕੇਸ਼ਨ ਆਇਆ ਹੈ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਨੌਂ ਮੈਂਬਰ ਨੋਮੀਨੇਟ ਕਰਨ ਦਾ, ਉਹ ਨੋਟੀਫਿਕੇਸ਼ਨ ਕੀ ਹੈ ਤੇ ਉਹ ਕਿੱਦਾਂ ਇੰਪਲੀਮੈਂਟ ਹੋਏਗਾ। ਸਾਨੂੰ ਲੱਗ ਰਿਹਾ ਸੀ ਕਿ ਕਿਧਰੇ ਸਾਡੇ ਕੋਲੋਂ ਕੋਈ ਗਲਤੀ ਨਾ ਹੋ ਗਈ ਹੋਏ, ਕਿਉਂ ਨਾ ਆਪਾਂ ਅਥਾਰਟੀ ਜਿਹੜੇ ਨੇ ਇਸ ਦੇ ਉੱਪਰ, ਇਸ ਨੋਟੀਫਿਕੇਸ਼ਨ ਨੂੰ ਜਾਰੀ ਕਰਨ ਵਾਲੀ ਜਿਹੜੀ ਸੰਸਥਾ ਹੈ ਹਰਿਆਣਾ ਗੁਰਦੁਆਰਾ ਚੋਣ ਕਮਿਸ਼ਨ, ਆਪਾਂ ਉਹਦੇ ਕਮਿਸ਼ਨਰ ਨਾਲ ਗੱਲ ਕਰੀਏ ਤਾਂ ਕਿ ਸਾਰੀ ਗੱਲ ਜਿਹੜੀ ਹੈ ਬਿਲਕੁਲ ਕਲੀਅਰ ਹੋ ਜਾਏ। ਸੋ ਕੱਲ੍ਹ ਆਪਾਂ ਚੰਡੀਗੜ੍ਹ ਗਏ ਸੀ ਹਰਿਆਣਾ ਗੁਰਦੁਆਰਾ ਚੋਣ ਕਮਿਸ਼ਨ ਦੇ ਦਫ਼ਤਰ ਵਿੱਚ, ਜਿੱਥੇ ਅਸੀਂ ਚੋਣ ਕਮਿਸ਼ਨ ਦੇ commissioner, retired Punjab and Haryana High Court ਦੇ ਜੱਜ ਜਸਟਿਸ ਐਚ ਐਸ ਭੱਲਾ ਜੀ ਨਾਲ ਗੱਲਬਾਤ ਕੀਤੀ। ਸੋ ਅਸੀਂ ਤੁਹਾਨੂੰ ਉਹ ਉਹਨਾਂ ਨਾਲ ਜਿਹੜੀ ਗੱਲਬਾਤ ਹੋਈ ਆ ਉਹ ਦਿਖਾਉਣ ਜਾ ਰਹੇ ਹਾਂ। ਉਹ ਇੰਟਰਵਿਊ ਤੁਸੀਂ ਦੇਖੋ। ਉਸ ਇੰਟਰਵਿਊ ਤੋਂ ਬਾਅਦ ਕੁਝ ਸਵਾਲ ਜਿਹੜੇ ਹਾਲੇ ਵੀ ਸੰਗਤਾਂ ਦੇ ਮਨ ਵਿੱਚ ਨੇ, ਜਿਨ੍ਹਾਂ ਦਾ ਹਾਲੇ ਸਾਨੂੰ ਜਵਾਬ ਨਹੀਂ ਮਿਲਿਆ, ਅਸੀਂ ਉਹਨਾਂ ਸਵਾਲਾਂ ਬਾਰੇ ਵੀ ਗੱਲ ਕਰਾਂਗੇ ਤੇ ਸਾਡਾ ਕੀ ਫਰਜ਼ ਹੋਣਾ ਚਾਹੀਦਾ ਇਹਦੇ ਬਾਰੇ ਵੀ ਗੱਲਬਾਤ ਕਰਾਂਗੇ। ਤਾਂ ਆਓ ਤੁਹਾਨੂੰ ਦੇਖਦੇ ਹਾਂ ਕਿ ਜਸਟਿਸ ਭੱਲਾ ਨੇ ਕੱਲ੍ਹ ਸਾਡੇ ਸਵਾਲਾਂ ਦੇ ਕੀ ਜਵਾਬ ਦਿੱਤੇ। ਸਾਡੇ ਨਾਲ ਇੱਕ ਬੜੀ ਹੀ ਖਾਸ ਸ਼ਖਸੀਅਤ ਜੁੜ ਰਹੇ ਨੇ, ਜਸਟਿਸ ਐਚ ਐਸ ਭੱਲਾ ਜੀ, ਜਿਨ੍ਹਾਂ ਨੇ ਸਿੱਖ ਕੌਮ ਦਾ ਨਾਮ ਰੌਸ਼ਨ ਕੀਤਾ ਔਰ ਕਈ ਜੁਡੀਸ਼ੀਅਲ ਸੇਵਾਵਾਂ ਦੇ ਵਿੱਚ ਉਹਨਾਂ ਨੇ ਚੰਗਾ ਨਾਮਨਾ ਖੱਟਿਆ। ਡਿਸਟ੍ਰਿਕਟ ਜੱਜ ਦੇ ਤੌਰ ਤੇ ਉਹ ਬਠਿੰਡਾ, ਸੰਗਰੂਰ, ਹੋਰ ਕਈ ਜ਼ਿਲ੍ਹਿਆਂ ਦੇ ਵਿੱਚ ਰਹੇ। ਕਰੀਬ ਪੰਜ ਸਾਲ ਚੰਡੀਗੜ੍ਹ ਵੀ ਉਹਨਾਂ ਨੇ ਡਿਸਟ੍ਰਿਕਟ ਜੱਜ ਵੱਲੋਂ ਸੇਵਾਵਾਂ ਦਿੱਤੀਆਂ। ਉੜੀਸਾ ਹਾਈ ਕੋਰਟ 'ਚ ਵੀ ਰਹੇ ਤੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ 'ਚ ਵੀ ਰਹੇ। ਹਰਿਆਣਾ ਜਿਹੜਾ ਸਿੱਖ ਗੁਰਦੁਆਰਾ ਚੋਣ ਕਮਿਸ਼ਨ ਹੈ, ਉਹਦੇ ਚੇਅਰਮੈਨ ਦੇ ਰੂਪ ਵਿੱਚ ਉਹ ਆਪਣੀਆਂ ਸੇਵਾਵਾਂ ਦੇ ਰਹੇ ਨੇ। ਸਾਡੇ ਵਿੱਚ ਅੱਜ ਮੌਜੂਦ ਨੇ ਜਸਟਿਸ ਐਸ ਐਸ ਭੱਲਾ ਜੀ। ਜਸਟਿਸ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਆਪ ਜੀ ਨੇ ਬੜੇ ਅਹੁਦਿਆਂ ਤੇ ਸੇਵਾਵਾਂ ਦਿੱਤੀਆਂ, ਡਿਸਟ੍ਰਿਕਟ ਜੱਜ, ਹਾਈ ਕੋਰਟ ਦੇ ਜੱਜ ਦੇ ਤੌਰ ਤੇ ਵੀ, ਤੇ ਹੁਣ ਤੁਸੀਂ ਗੁਰਦੁਆਰਾ ਕਮਿਸ਼ਨ ਦੀ ਚੇਅਰਪਰਸਨ ਦੇ ਤੌਰ ਤੇ ਤੁਸੀਂ ਜ਼ਿੰਮੇਵਾਰੀ ਨਿਭਾ ਰਹੇ ਹੋ। ਤੁਹਾਨੂੰ ਇਹ ਫੀਲਡ ਜਿਹੜਾ, ਜਿਹੜੇ ਪਹਿਲਾਂ ਤੁਹਾਡੇ ਫੀਲਡ ਹੈ, ਉਹਨਾਂ ਨਾਲੋਂ ਕਿਵੇਂ ਡਿਫਰੈਂਟ ਲੱਗਿਆ? ਕੀ ਐਸੇ ਚੈਲੰਜਸ ਆਏ ਜਿਹੜੇ ਤੁਹਾਨੂੰ ਲੱਗਾ ਕਿ ਇਹ ਟੋਟਲ ਡਿਫਰੈਂਟ ਹੈ ਜਾਂ ਮਿਲਦਾ ਜੁਲਦਾ ਹੈ? ਇਹਦੇ ਬਾਰੇ ਤੁਸੀਂ ਜ਼ਰੂਰ ਦੱਸੋ।
ਪਹਿਲੇ ਤਾਂ ਮੈਂ ਤੁਹਾਨੂੰ ਇਹ ਦੱਸ ਦਿਆਂ ਕਿ ਮੇਰਾ ਅਹੁਦਾ ਇੱਥੇ ਕਮਿਸ਼ਨਰ ਗੁਰਦੁਆਰਾ ਇਲੈਕਸ਼ਨ ਹੈ। ਅਸੀਂ ਇਸ ਅਹੁਦੇ ਥੱਲੇ ਇਲੈਕਸ਼ਨ ਕਰਾਈ, ਚਾਲੀ ਮੈਂਬਰਸ ਇਲੈਕਟ ਕੀਤੇ ਗਏ, ਉਹਦਾ ਨਾਂ ਕੀ ਹੈ, for the management of the Gurdwara, ਔਰ ਨੌਂ ਕੋਆਪਟਡ ਮੈਂਬਰਸ ਹੁਣ ਉਹਦਾ ਨਾਂ ਕੀ ਹੈ, ਇਹ ਚਾਲੀ ਮੈਂਬਰਸ ਨੇ ਨੋਮੀਨੇਟ ਕਰਨੇ ਹੈ।
ਉਹਦੇ ਰੂਲਸ ਜਿਹੜੇ ਨੇ ਸਰਕਾਰ ਨੇ ਨੋਟੀਫਾਈ ਕਰਤੇ, ਉਨੱਤੀ ਅਪ੍ਰੈਲ, ਉਨੱਤੀ ਅਪ੍ਰੈਲ ਨੂੰ ਨੋਟੀਫਾਈ ਕਰ ਦਿੱਤੇ ਨੇ। ਹੁਣ ਅਸੀਂ ਪ੍ਰੋਸੈਸ ਸਾਰਾ ਸ਼ੁਰੂ ਕਰ ਦਿੱਤਾ ਹੈ ਔਰ ਬਹੁਤ ਹੀ ਜਲਦੀ ਅਸੀਂ ਮੈਂਬਰਸ ਦੀ ਮੀਟਿੰਗ ਬੁਲਾਵਾਂਗੇ ਕੋਆਪਸ਼ਨ ਕਰਨ ਲਈ। ਜਿਹੜੇ ਉਹ ਨੌ ਮੈਂਬਰਸ, ਉਹਨਾਂ ਨੂੰ ਕੋਆਪਟ ਕਰਨੇ ਪੈਣਗੇ ਡਿਫਰੈਂਟ ਕੈਟਾਗਰੀਜ਼ ਦੇ। ਇੱਕ ਕੈਟਾਗਰੀ ਸਿੱਖ ਵੂਮਨ ਦੀ ਹੈ, ਉਹ ਦੋ ਮੈਂਬਰ ਹੋਣਗੇ ਤੇ ਤਿੰਨ ਮੈਂਬਰਸ ਹੋਣਗੇ ਸ਼ਡਿਊਲ ਕਾਸਟ ਤੇ ਬੈਕਵਰਡ ਕਲਾਸ ਦੇ, ਤੇ ਦੋ ਮੈਂਬਰ ਹੋਰ ਹੋਣਗੇ ਕੋਆਪਟਡ, ਉਹਦਾ ਨਾਂ ਕੀ ਹੈ, ਜਨਰਲ ਕੈਟਾਗਰੀ ਦੇ, ਜਿਹਦੇ ਇੰਟੈਲੈਕਚੁਅਲ ਸਿੱਖਸ ਹੋਣਗੇ, ਔਰ ਲਾਸਟ ਜਿਹੜੀ ਕੈਟਾਗਰੀ ਹੈ ਉਹ ਪ੍ਰੈਜ਼ੀਡੈਂਟ ਹੋਣਗੇ ਸਿੱਖ ਸਿੱਖ ਸਿੰਘ ਸਿੰਘ ਸਭਾ ਦੇ। ਸੋ ਇਹ ਨੌ ਬੰਦੇ ਇਹਨਾਂ ਨੇ ਕੋਆਪਟ ਕਰਨੇ ਨੇ।
ਜੀ।
ਔਰ ਪ੍ਰਪੋਜ਼ਲ ਜਿਹੜੀ ਹੈ ਇਹ ਇਲੈਕਟਿਡ ਮੈਂਬਰਸ ਨੇ ਹੀ ਦੇਣੀ ਹੈ ਚਾਲੀਆਂ ਨੇ, ਔਰ ਇਹਨਾਂ ਨੂੰ ਗਰੁੱਪਸ ਬਣਾਉਣੇ ਪੈਣਗੇ ਰੂਲਸ ਮੁਤਾਬਕ।
ਇਹਦੇ ਇਹਦੇ ਵਿੱਚ ਸਰਕਾਰ ਦੀ ਕੋਈ ਦਖਲਅੰਦਾਜ਼ੀ ਨਹੀਂ, ਸਰਕਾਰ ਕੋਈ ਨੋਮੀਨੇਟ ਨਹੀਂ ਕਰ ਸਕਦੀ।
ਸਰਕਾਰ ਦੀ ਕੋਈ ਦਖਲਅੰਦਾਜ਼ੀ ਨਹੀਂ, ਸਾਡੀ ਵੀ ਕੋਈ ਦਖਲਅੰਦਾਜ਼ੀ ਨਹੀਂ। ਅਸੀਂ ਜੋ ਰੂਲਸ ਬਣੇ ਹੈ ਉਹਨਾਂ ਨੂੰ ਫਾਲੋ ਕਰਕੇ ਅਸੀਂ ਇਹ ਸਾਰਾ ਪ੍ਰੋਸੈਸ ਮੀਟਿੰਗ ਦਾ ਕਰਾਂਗੇ।
ਮੈਂ ਇਹਦੇ ਤੇ ਆਵਾਂਗਾ, ਇਹਦੇ ਉੱਤੇ ਆਪਾਂ ਥੋੜ੍ਹੀ ਜਿਹੀ ਹੋਰ ਜਾਣਕਾਰੀ ਤੁਹਾਡੇ ਕੋਲ ਵਿਸਤਾਰ ਨਾਲ ਲਵਾਂਗੇ, ਲੇਕਿਨ ਸਭ ਤੋਂ ਪਹਿਲਾਂ ਤੁਹਾਨੂੰ ਮੈਂ ਵਧਾਈ ਦੇਣਾ ਚਾਹੁੰਦਾ ਕਿ ਜਿਹੜੇ ਇਲੈਕਸ਼ਨ ਹੋਏ ਤੁਸੀਂ ਬੜੇ ਸੁਚੱਜੇ ਤਰੀਕੇ ਨਾਲ ਕਰਾਏ। ਸੰਗਤ ਦੇ ਮਨ ਵਿੱਚ ਕਈ ਤਰ੍ਹਾਂ ਦੇ ਡਾਊਟ ਵੀ ਸਨ, ਲੇਕਿਨ ਜਦੋਂ ਇਲੈਕਸ਼ਨ ਹੋਏ ਤਾਂ ਉਹ ਸਾਰੇ ਡਾਊਟ ਖਤਮ ਹੋ ਗਏ। ਬਹੁਤ ਵਧੀਆ ਤਰੀਕੇ ਨਾਲ ਇਲੈਕਸ਼ਨ ਹੋਏ ਔਰ ਕਿਸੇ ਤਰ੍ਹਾਂ ਦਾ ਵੀ ਕੋਈ ਇਲੈਕਸ਼ਨ ਦੇ ਵਿੱਚ ਐਸਾ ਲੱਗਿਆ ਨਹੀਂ ਵੀ ਕਿਸੇ ਤਰ੍ਹਾਂ ਦੀ ਕੋਈ ਪਾਰਸ਼ੈਲਿਟੀ ਜਾਂ ਕਿਸੇ ਦਾ ਪੱਖਪਾਤ ਪੂਰਾ ਕੀਤਾ ਹੈ। ਬਹੁਤ ਵਧੀਆ ਤਰੀਕੇ ਨਾਲ ਇਲੈਕਸ਼ਨ ਹੋਏ। ਤੁਹਾਨੂੰ ਕੀ ਚੈਲੰਜ ਜਿਹੜੇ ਆ ਜਿਹੜੇ ਇਲੈਕਸ਼ਨ ਕਰਾਉਣ ਦੇ ਵਿੱਚ ਖਾਸ ਤੁਹਾਡੇ ਸਾਹਮਣੇ ਆਏ, ਜਿਹੜੇ ਰੀਸੈਂਟ ਇਲੈਕਸ਼ਨ ਹੋਏ ਹੈ?
ਜਿਹੜੇ ਰੀਸੈਂਟ ਇਲੈਕਸ਼ਨ ਹੋਏ ਹੈ, ਕੋਈ ਮੇਨ ਚੈਲੰਜ ਸਾਨੂੰ ਨਹੀਂ ਆਇਆ। ਅਸੀਂ ਬਹੁਤ ਜਗ੍ਹਾ ਗਏ ਵੀ, ਉਹਦਾ ਨਾਂ ਕੀ ਹੈ, ਸਭ ਜਗ੍ਹਾ ਜਦੋਂ ਇਲੈਕਸ਼ਨ ਸੀ ਕਿਧਰੇ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਨਹੀਂ ਆਈ, ਕਿਸੇ ਨੇ ਕੋਈ ਸ਼ਿਕਾਇਤ ਨਹੀਂ ਕੀਤੀ। ਬਿਲਕੁਲ ਬੜੇ ਸੁਚੱਜੇ ਤਰੀਕੇ ਦੇ ਨਾਲ ਸਾਰੀ ਇਲੈਕਸ਼ਨ ਹੋਈ ਹੈ, ਕੋਈ ਕੰਟਰੋਵਰਸੀ ਕਿਧਰੇ ਵੀ ਨਹੀਂ ਹੋਈ।
ਬਿਲਕੁਲ ਜੀ, ਕੋਈ ਕੰਟਰੋਵਰਸੀ ਕਰੇ ਨਹੀਂ ਹੋਈ। ਪਰ ਇੱਕ ਚੀਜ਼ ਆਪਾਂ ਦੇਖੀਏ ਕਿ ਆਪ ਜੀ ਨੇ ਕਈ ਵਾਰੀ ਸਮਾਂ ਵੀ ਦਿੱਤਾ, ਬਾਰ-ਬਾਰ ਆਪਨੇ ਡੇਟਾਂ ਦਿੱਤੀਆਂ ਤਾਂ ਕਿ ਹੋਰ ਵੋਟਾਂ ਬਣ ਸਕਣ। ਆਪ ਜੀ ਵੱਲੋਂ ਪੂਰਾ ਪ੍ਰਯਾਸ ਕੀਤਾ ਗਿਆ ਕਿ ਵੱਧ ਤੋਂ ਵੱਧ ਵੋਟਾਂ ਬਣ ਸਕਣ, ਪਰ ਹਾਲੀ ਵੀ ਲੱਗਦਾ ਕਿ ਬੜੇ ਸਿੱਖ ਇਹੋ ਜਿਹੇ ਨੇ ਜਿਨ੍ਹਾਂ ਦੀਆਂ ਵੋਟਾਂ ਨਹੀਂ ਬਣ ਸਕੀਆਂ। ਕੀ ਅੱਗੇ ਉਹਨਾਂ ਨੂੰ ਭਵਿੱਖ ਵਿੱਚ ਹੋਰ ਵੋਟਾਂ ਬਣਵਾਉਣ ਵਾਸਤੇ ਕੋਈ ਮੌਕਾ ਦਿੱਤਾ ਜਾਵੇਗਾ ਜਿਨ੍ਹਾਂ ਦੀਆਂ ਵੋਟਾਂ ਨਹੀਂ ਬਣ ਸਕੀਆਂ?
ਹਾਂ, ਜਦੋਂ ਸਮੇਂ ਆਏਗਾ ਉਦੋਂ ਬਿਲਕੁਲ ਮੌਕਾ ਦਿੱਤਾ ਜਾਏਗਾ। ਕੋਈ ਬਾਰ ਨਹੀਂ ਹੈ ਉਹਨਾਂ ਉਹਨਾਂ ਨਾਲ ਕੀ ਉਹਨਾਂ ਨੂੰ ਮੈਂਬਰ ਬਣਨ ਦੀ, ਪਰ ਉਹ ਜਦੋਂ ਟਾਈਮ ਆਏਗਾ, ਪਹਿਲੇ ਇਹ ਪ੍ਰੋਸੈਸ ਖਤਮ ਹੋਏਗਾ, ਕੋਆਪਸ਼ਨ ਹੋਏਗੀ, ਫਿਰ ਅਸੀਂ ਓਥ ਕਰਾਵਾਂਗੇ ਸਾਰੇ ਉਣਤਾਲੀ ਮੈਂਬਰਸ ਦੀ, ਔਰ ਉਸ ਤੋਂ ਬਾਅਦ ਫਿਰ ਪ੍ਰੈਜ਼ੀਡੈਂਟ ਦੀ ਇਲੈਕਸ਼ਨ ਹੈ ਜਿਹੜੀ ਉਹ ਹੋਏਗੀ। ਸੋ ਇਹ ਸਾਰਾ ਪ੍ਰੋਸੈਸ ਕੁਝ ਦਿਨਾਂ ਦੇ ਵਿੱਚ ਖਤਮ ਹੋ ਜਾਏਗਾ।
ਆਪਾਂ ਕੋਆਪਸ਼ਨ ਦੀ ਗੱਲ ਕਰਨੇ ਆ ਕਿਉਂਕਿ ਤਿੰਨ ਮਹੀਨੇ ਇਲੈਕਸ਼ਨ ਹੋ ਗਏ ਔਰ ਕੋਆਪਸ਼ਨ ਦੀ ਹੀ ਵੇਟ ਸੀ, ਔਰ ਇੱਕ ਗੱਲ ਸਾਹਮਣੇ ਆਈ ਸੀ ਕਿ ਜਿਹੜੇ ਪਿਛਲੇ ਰੂਲ ਨੇ ਉਹਦੇ 'ਚ ਕੋਆਪਸ਼ਨ ਕਿੱਦਾਂ ਕੀਤੀ ਜਾਣੀ ਉਹਦੇ ਬਾਰੇ ਡਿਫਾਈਨ ਨਹੀਂ ਸੀ ਕੀਤਾ ਗਿਆ, ਪਰ ਹੁਣ ਨੋਟੀਫਿਕੇਸ਼ਨ ਜਾਰੀ ਹੋ ਚੁੱਕੀ ਹੈ। ਇਹ ਜਿਹੜਾ ਕੋਆਪਸ਼ਨ ਦਾ ਪ੍ਰੋਸੈਸ ਹੈ ਉਹ ਪ੍ਰੋਸੈਸ ਕੀ ਰਹੇਗਾ ਜੀ?
ਇਹਨਾਂ ਨੂੰ ਚਾਲੀ ਬੰਦਿਆਂ ਨੂੰ ਫੋਰ ਗਰੁੱਪਸ ਬਣਾਉਣੇ ਪੈਣਗੇ।
ਐਜ਼ ਪਰ ਦੀ ਰੂਲਸ ਜੋ ਨੋਟੀਫਾਈ ਹੋਏ ਹੈ, ਤਿੰਨ ਗਰੁੱਪ ਜਿਹੜੇ ਹੋਣਗੇ ਉਹ ਨੌ ਨੌ ਮੈਂਬਰਸ ਦੇ ਹੋਣਗੇ। ਸੋ ਤਿੰਨ ਗਰੁੱਪ ਸਤਾਈ ਹੋ ਗਏ ਮੈਂਬਰਸ। ਔਰ ਜਿਹੜਾ ਐਸਸੀ ਦਾ ਤੇ ਸ਼ਡਿਊਲ ਕਾਸਟ ਦਾ, ਕਿਉਂਕਿ ਉਹ ਤਿੰਨ ਮੈਂਬਰਸ ਕੋਆਪਟ ਹੋਣੇ ਹੈ, ਇਸ ਕਰਕੇ ਉਹ ਤੇਰਾਂ ਦਾ ਗਰੁੱਪ ਹੋਏਗਾ।
ਜੀ।
ਸੋ ਇਹ ਚਾਲੀ ਮੈਂਬਰਸ ਇਸ ਤਰ੍ਹਾਂ ਡਿਵਾਈਡ ਹੋਣਗੇ। ਔਰ ਅਗਰ ਇਹ ਗਰੁੱਪ ਨਹੀਂ ਕੁਝ ਬਣਾ ਸਕਣਗੇ ਆਪ ਖੁਦ ਵਲੰਟਰੀਲੀ, ਫਿਰ ਰੂਲਸ ਦੇ ਅੰਦਰ ਸਾਨੂੰ ਪਾਵਰ ਹੈਗੀ ਹੈ, ਅਸੀਂ ਗਰੁੱਪਸ ਬਣਾਵਾਂਗੇ ਔਰ ਫਿਰ ਅੱਗੇ ਪ੍ਰੋਸੈਸ ਫਾਲੋ ਕਰਾਂਗੇ।
ਸੋ ਪਹਿਲਾਂ ਤੁਸੀਂ ਇਹਨਾਂ ਨੂੰ ਮੌਕਾ ਦਿਓਗੇ ਕਿ ਇਹ ਵਲੰਟਰਲੀ ਆਪ ਗਰੁੱਪ ਬਣਾਉਣ?
ਬਿਲਕੁਲ, ਇਹਨਾਂ ਨੂੰ ਮੌਕਾ ਦੇਂਗੇ, ਵਲੰਟਰੀਲੀ ਇਹ ਗਰੁੱਪਸ ਬਣਾਉਣਗੇ। ਫਿਰ ਕਿਹੜਾ ਗਰੁੱਪ 'ਚ ਜਾਣਾ ਚਾਹੁੰਦੇ ਹੈ ਉਹ ਹੋਏਗਾ। ਅਗਰ ਕਿਸੇ ਵਜ੍ਹਾ ਕਰਕੇ ਕਿਤੇ ਕੋਈ ਕਲੈਸ਼ ਹੋਏਗਾ, ਉਹ ਬਾਈ ਵੇ ਆਫ ਲੋਟਸ ਹੋਏਗਾ, ਔਰ ਜੇ VOTING ਵੀ ਕਰਾਣੀ ਪਈ ਤੇ ਉਹ ਵੀ ਅਸੀਂ ਕਰਾ ਦਾਂਗੇ।
ਮਤਲਬ ਗਰੁੱਪ ਜਿਹੜਾ ਹੈ, ਅਗਰ ਸਹਿਮਤੀ ਨਾਲ ਨਹੀਂ ਬਣਦਾ ਤੇ ਤੁਸੀਂ ਲੋਟਸ ਦੇ ਨਾਲ ਗਰੁੱਪ ਜਿਹੜਾ ਕਮਿਸ਼ਨ ਜਿਹੜਾ ਉਹ ਬਣਾਏਗਾ।
ਅਸੀਂ ਗਰੁੱਪਸ ਹਾਂ ਬਣਾ ਦਿਆਂਗੇ ਲੋਟਸ ਦੇ ਨਾਲ।
ਤੇ ਇਹ ਹੁਣ ਜਿਹੜੇ ਮੈਂਬਰ ਚੁਣੇ ਜਾਣੇ ਨੇ, ਦੋ ਸਿੱਖ ਬੀਬੀਆਂ ਚੁਣੀਆਂ ਜਾਣੀਆਂ ਨੇ, ਦੋ ਸਿੱਖ ਇੰਟੈਲੈਕਚੁਅਲ ਜਿਹੜੇ ਨੇ ਜਨਰਲ ਕੈਟੇਗਰੀ ਤੋਂ ਚੁਣੇ ਜਾਣੇ ਨੇ, ਔਰ ਜਿਹੜੇ ਬਾਕੀ ਕੈਟੇਗਰੀਆਂ ਦੇ ਵਿੱਚ ਵੀ ਜਿਹੜੇ ਚੁਣੇ ਜਾਣੇ ਨੇ, ਇਹਨਾਂ ਨੂੰ ਕੀ ਇੱਕ ਇੱਕ ਗਰੁੱਪ ਨੂੰ ਇੱਕ ਇੱਕ ਕੈਟੇਗਰੀ ਅਲਾਟ ਕੀਤੀ ਜਾਏਗੀ?
ਹੂੰ ਹੂੰ ਹਾਂ, ਇੱਕ ਸਪੋਜ਼ ਫੋਰ ਐਗਜ਼ਾਮਪਲ ਇੱਕ ਨੌ ਦੇ ਗਰੁੱਪ ਨੇ ਇੱਕ ਲੇਡੀਜ਼ ਵਾਲਾ ਗਰੁੱਪ ਲੈ ਲਿਆ, ਸੋ ਉਹ ਸਹਿਮਤੀ ਦੇ ਨਾਲ ਉਹਨਾਂ ਨੂੰ ਅਲਾਟ ਹੋ ਗਿਆ, ਉਹਨਾਂ ਨੇ ਆਪਣੇ ਆਪ ਲੈ ਲਿਆ।
ਜੀ,
ਜਦੋਂ ਉਹਨਾਂ ਦੀ ਇਲੈਕਸ਼ਨ ਉਹ ਦੋ ਕੋਆਪਟ ਹੋ ਜਾਣਗੇ, ਉਹ ਆਊਟ ਹੋਣਗੇ, ਅਗਲੇ ਗਰੁੱਪ ਦੇ ਵਿੱਚ ਉਹ ਪਾਰਟਿਸਿਪੇਟ ਨਹੀਂ ਕਰ ਸਕਦੇ।
ਦੂਸਰੇ ਗਰੁੱਪ 'ਚ ਪਾਰਟਿਸਿਪੇਟ ਨਹੀਂ ਕਰ ਸਕਦੇ। ਔਰ ਇਦਾਂ ਹੀ ਜਿਹੜੇ ਬਾਕੀ ਕੈਟੇਗਰੀ ਨੇ, ਉਹ ਇੱਕ ਇੱਕ ਗਰੁੱਪ ਨੂੰ ਅਲਾਟ ਹੋ ਜਾਏਗੀ।
ਹਾਂ ਹਾਂ, ਤਿੰਨ ਗਰੁੱਪਸ ਹੋਣਗੇ ਨੌ ਨੌ ਦੇ, ਸਤਾਈ ਹੋ ਗਏ ਤੇ ਤੇਰਾਂ ਦਾ ਬਾਕੀ ਉਹ ਹੋਏਗਾ, ਉਹਦਾ ਨਾਂ ਕੀ ਹੈ, ਚਾਲੀ ਮੈਂਬਰਸ ਪੂਰੇ ਹੋ ਗਏ।
ਔਰ ਕੀ ਇਹਦੇ 'ਚ ਕੋਈ ਮਿਨੀਮਮ ਕੋਰਮ ਵੀ ਹੈ ਜੀ, ਅਗਰ ਸਾਰੇ ਚਾਲੀ ਮੈਂਬਰ ਨਹੀਂ ਉਸ ਮੀਟਿੰਗ 'ਚ ਹਾਜ਼ਰ ਹੁੰਦੇ?
ਇੱਕੀ ਇੱਕੀ ਮੈਂਬਰਸ ਦਾ ਕੋਰਮ ਹਾਂ ਮਿਨੀਮਮ।
ਇੱਕੀ ਮੈਂਬਰ ਨੇ, ਅਗਰ ਘੱਟ ਹੁੰਦੇ ਨੇ, ਕੀ ਉਸੇ ਪ੍ਰੋਪੋਰਸ਼ਨ ਦੇ ਵਿੱਚ ਜਿਹੜੇ ਗਰੁੱਪ ਜਿਹੜੇ ਉਹ ਬਣਾਏ ਜਾਣਗੇ?
ਹਾਂ, ਫਿਰ ਪ੍ਰੋਪੋਰਸ਼ਨੇਟ ਦੇ ਮੁਤਾਬਿਕ ਅਸੀਂ ਪੂਰਾ ਫਾਰਮੂਲਾ ਬਣਾਇਆ ਹੋਇਆ, ਅਸੀਂ ਉਸ ਤਰ੍ਹਾਂ ਫਿਰ ਕਰਾਂਗੇ।
ਜੀ, ਉਸ ਤਰੀਕੇ ਨਾਲ ਗਰੁੱਪ ਜਿਹੜੇ ਨੇ ਉਹ ਬਣਾਏ ਜਾਣਗੇ। ਹੁਣ ਗੱਲ ਇੱਥੇ ਆਉਂਦੀ ਹੈ ਕਿ ਮੰਨ ਲਓ ਤੁਸੀਂ ਗਰੁੱਪ ਨੂੰ ਜਿਹੜਾ ਇੱਕ ਦੇ ਦਿੱਤਾ ਕਿ ਉਹਨਾਂ ਨੇ ਦੋ ਬੀਬੀਆਂ ਜਿਹੜੀਆਂ ਚੁਣਨੀਆਂ ਨੇ, ਔਰ ਉੱਥੇ ਉਹਨਾਂ ਦੀ ਆਪਸੀ ਸਹਿਮਤੀ ਨਹੀਂ ਬਣਦੀ ਕਿਹੜੀਆਂ ਚੁਣਨੀਆਂ ਨੇ, ਉੱਥੇ ਨਾਮ ਜ਼ਿਆਦਾ ਆ ਜਾਂਦੇ ਨੇ, ਜਾਂ ਉਹਨਾਂ ਦੀ ਆਪਸੀ ਪਹਿਲ ਤਾਂ ਇਹ ਕਿ ਆਪਸੀ ਸਹਿਮਤੀ, ਜੇ ਆਪਸੀ ਸਹਿਮਤੀ ਨਹੀਂ ਹੁੰਦੀ ਤਾਂ ਫਿਰ ਕੀ ਕਮਿਸ਼ਨ ਦਾ ਕੀ ਉਹਦੇ 'ਚ role ਰਹੇਗਾ?
ਫਿਰ ਫਿਰ VOTING ਕਰਾਵਾਂਗੇ ਅਸੀਂ,
ਫਿਰ ਤੁਸੀਂ VOTING ਕਰਾਓਗੇ, ਔਰ VOTING ਵਿੱਚ ਅਗਰ ਇਕੁਅਲ ਨੰਬਰ ਆ ਜਾਂਦੇ ਆ ਦੋਨਾਂ ਦੇ ਜੀ, ਫਿਰ ਲੋਟ ਨਾਲ ਨਿਕਲੇਗਾ।
ਫਿਰ ਲੋਟ ਨਿਕਲੇਗਾ।
ਸੋ ਇਹ ਪ੍ਰੋਸੀਜਰ ਜਿਹੜਾ ਹੈ ਤੁਸੀਂ ਕਲੀਅਰ ਕਰਤਾ, ਕਿਉਂਕਿ ਸੰਗਤ ਨੂੰ ਥੋੜ੍ਹਾ ਜਿਹਾ ਭੁਲੇਖਾ ਸੀ ਕਿ ਇਹ ਨੋਟੀਫਿਕੇਸ਼ਨ ਜਿਹੜੀ ਹੈ ਕਿੱਦਾਂ ਲਾਗੂ ਹੋਏਗੀ। ਇਹਦੇ ਬਾਰੇ ਆਪਾਂ ਹੁਣ ਕੀ ਕਰਨ ਜਾ ਰਹੇ ਹਾਂ, ਨੈਕਸਟ ਪ੍ਰੋਸੈਸ ਕੀ ਹੈ, ਕਦੋਂ ਆਪਾਂ ਇਹਦੇ ਬਾਰੇ ਮੀਟਿੰਗ ਸੱਦਣ ਜਾ ਰਹੇ ਹਾਂ?
ਅਸੀਂ ਬਹੁਤ ਜਲਦੀ ਤੋਂ ਜਲਦੀ, ਸਾਡੀ ਕੋਸ਼ਿਸ਼ ਹੋਏਗੀ ਕੁਛ ਹੀ ਦਿਨਾਂ ਦੇ ਵਿੱਚ ਅਸੀਂ ਮੀਟਿੰਗ ਕਾਲ ਕਰ ਲਈਏ, ਕਿਉਂਕਿ ਪੇਪਰ ਵਰਕ ਬਹੁਤ ਹੈ ਐਜ਼ ਪਰ ਦੀ ਰੂਲਸ।
ਜੀ ਜੀ
ਉਹ ਪ੍ਰੋਸੈਸ ਅਸੀਂ ਸ਼ੁਰੂ ਕਰਤਾ ਹੈ ਫਾਰਮਸ ਦਾ, ਦੂਸਰਾ ਤੀਸਰਾ ਸਾਰਾ ਕੁਝ।
ਜੀ
ਉਹ ਜਦੋਂ ਕੰਪਲੀਟ ਹੋ ਜਾਏਗਾ, ਅਸੀਂ ਇਮੀਡੀਏਟਲੀ ਨੋਟੀਫਾਈ ਕਰ ਦਿਆਂਗੇ, ਨੋਟਿਸ ਦੇ ਦਿਆਂਗੇ ਸਾਰੇ ਮੈਂਬਰਸ ਨੂੰ ਵੀ ਇਸ ਤਰੀਕ ਨੂੰ ਅਸੀਂ ਮੀਟਿੰਗ ਬੁਲਾਵਾਂਗੇ।
ਜੀ ਉਣਤਾਲੀ ਦਾ ਪੂਰਾ ਜਨਰਲ ਹਾਊਸ ਬਣ ਬਣ ਜਾਏਗਾ
ਹਾਂ, ਬਣੇਗਾ ਕੋਆਪਸ਼ਨ ਤੋਂ ਬਾਅਦ।
ਜੀ।
ਉਣਤਾਲੀ
ਉਣਤਾਲੀ ਦੇ ਉਣਤਾਲੀ ਮੈਂਬਰ ਜਿਹੜੇ ਆ ਉਹ VOTING rights ਹੋਣਗੇ ਉਹਨਾਂ ਨੂੰ?
ਨੌ ਨੂੰ VOTING rights ਹੋਣਗੇ।
ਜੀ।
ਹੁਣ ਤਾਂ ਚਾਲੀ ਨੇ ਚੁਣਨੇ ਆ ਨੌਂ ਮੈਂਬਰ।
ਜੀ।
ਜਦੋਂ ਪ੍ਰੈਜ਼ੀਡੈਂਟ ਚੁਣਨਾ ਤਾਂ ਉਣੰਜਾ ਦਾ ਰਾਈਟ।
ਉਣੰਜਾ ਨੂੰ ਜਿਹੜਾ VOTING right ਰਹੇਗਾ। ਚਲੋ, ਅ, ਜਿਹੜੀ ਜਿੰਨੇ ਵੀ ਚਾਲੀ ਮੈਂਬਰ ਹੈ, ਕਿਉਂਕਿ ਸਾਰੇ ਜਿਹੜੇ ਆ ਇਹ ਸੇਵਾ ਵਾਸਤੇ ਆਏ ਹੈ, ਕਿਉਂਕਿ ਇਹ ਕੋਈ ਅ, ਸਰਪੰਚੀ ਦੀ ਜਾਂ ਕੋਈ ਐਮਐਲਏ ਐਮਪੀ ਦੀ ਚੋਣ ਨਹੀਂ ਹੈਗੀ। ਸਾਰਿਆਂ ਦਾ ਸੰਗਤ ਨੇ ਵੀ ਇਸ ਕਰਕੇ ਚੁਣ ਕੇ ਭੇਜਿਆ ਹੈ ਕਿ ਇਹ ਗੁਰੂ ਘਰਾਂ ਦੀ ਚੰਗੀ ਸੇਵਾ ਸੰਭਾਲ ਕਰਨ। ਇਹਨਾਂ ਚਾਲੀ ਮੈਂਬਰਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ? ਬੀਇੰਗ ਏ ਤੁਸੀਂ ਕਮਿਸ਼ਨਰ ਵੀ ਹੋ ਗੁਰਦੁਆਰਾ ਇਲੈਕਸ਼ਨ ਦੇ ਔਰ ਬੀਇੰਗ ਇੱਕ ਸਿੱਖ ਇੰਟੈਲੈਕਚੁਅਲ ਵੀ, ਤੁਸੀਂ ਇਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਦੇਖੋ ਜੀ, ਮੈਂ ਇਹ ਚ- ਮੈਂ ਇਹ ਚਾਹਾਂਗਾ ਕਿ ਇਹਨਾਂ ਨੂੰ ਹੁਣ ਸਾਰੇ ਰੂਲਸ ਸਾਰੇ ਪਤਾ ਲੱਗ ਗਏ ਨੇ, ਇਹ ਸਹਿਮਤੀ ਦੇ ਨਾਲ ਆਪਣੇ ਗਰੁੱਪਸ ਬਣਾਉਣ, ਕਿਉਂ ਇਹਨਾਂ ਨੇ ਸੇਵਾ ਕਰਨੀ ਹੈ। ਕੋਈ ਕੁਰਸੀਆਂ ਦਾ ਚੱਕਰ ਨਹੀਂ ਹੈ, ਕੋਈ ਪੋਲਿਟਿਕਸ ਦਾ ਚੱਕਰ ਨਹੀਂ ਹੈ, ਗੁਰਦੁਆਰੇ ਦਾ ਮਸਲਾ ਹੈ। ਸੋ ਸੰਗਤ ਦੇ ਰਿਪਰੈਜ਼ੈਂਟੇਟਿਵ ਚੁਣੇ ਗਏ ਨੇ। ਸੋ ਕੋਈ ਵੀ ਨੌ ਮੈਂਬਰ ਅੱਛੇ ਤੋਂ ਅੱਛੇ ਉਹਨਾਂ ਨੂੰ ਨੰਗ- ਅ, ਚੰਗੇ ਮੈਂਬਰ ਬਣਾਉਣ ਔਰ ਉਹਦਾ ਨਾਂ ਕੀ ਹੈ, ਕੋਈ ਪੋਲਿਟਿਕਸ ਦੇ ਝਗੜੇ ਦੇ ਵਿੱਚ ਨਾ ਆਉਣ, ਤਾਂ ਕਿ ਇਹਨਾਂ ਦਾ ਕੰਮ ਸਾਰਾ ਜਲਦੀ ਖਤਮ ਹੋ ਜਾਏ, ਇਹ ਓਥ ਲੈ ਲੈਣ ਔਰ ਕੁਰਸੀਆਂ ਤੇ ਬਹਿਣ ਔਰ ਮੈਨੇਜਮੈਂਟ ਕਰਨ ਗੁਰਦੁਆਰੇ।
ਸੋ ਜਸਟਿਸ ਐਚ ਐਸ ਭੱਲਾ ਜੀ ਨੇ ਵੀ ਇਹ ਸਲਾਹ ਦਿੱਤੀ ਹੈ ਕਿ ਇਹ ਚਾਲੀ ਮੈਂਬਰ ਜਿਹੜੇ ਨੇ, ਇਹਨਾਂ ਨੇ ਗੁਰੂ ਘਰ ਦੀ ਸੇਵਾ ਕਰਨੀ ਹੈ। ਸੋ ਸੇਵਾ ਦੇ ਪਰਪਸ ਦੇ ਨਾਲ ਆਪਸੀ ਸਹਿਮਤੀ ਦੇ ਨਾਲ ਕਮੇਟੀ ਬਣਾਉਣ, ਤਾਂ ਕਿ ਇੱਕ ਚੰਗਾ ਮੈਸੇਜ ਜਿਹੜਾ ਸੰਗਤ ਦੇ ਵਿੱਚ ਜਾਵੇ ਔਰ ਤਾਲਮੇਲ ਕਰਕੇ ਵਧੀਆ ਤਰੀਕੇ ਨਾਲ ਜਿਹੜੇ ਗੁਰੂ ਘਰਾਂ ਦੇ ਪ੍ਰਬੰਧ ਜਿਹੜੇ ਨੇ ਉਹ ਚੱਲ ਸਕਣ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇਹ ਜਾਣਕਾਰੀ ਦਿੱਤੀ, ਕਿਉਂਕਿ ਸੰਗਤ ਇਹ ਜਾਣਕਾਰੀ ਜਾਣਨਾ ਚਾਹੁੰਦੀ ਸੀ।
ਬਹੁਤ ਮਿਹਰਬਾਨੀ।
ਬਹੁਤ ਬਹੁਤ ਧੰਨਵਾਦ।
ਸੋ ਸ਼ੁਕਰੀਆ, ਸ਼ੁਕਰੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਜਸਟਿਸ ਐਚ ਐਸ ਭੱਲਾ, ਕਮਿਸ਼ਨਰ ਹਰਿਆਣਾ ਸਿੱਖ ਚੋਣ ਕਮਿਸ਼ਨ, ਜਿਨ੍ਹਾਂ ਨੇ ਬੜੇ ਹੀ ਵਧੀਆ ਤਰੀਕੇ ਨਾਲ ਉਸ ਪ੍ਰੋਸੈਸ ਬਾਰੇ ਦੱਸਿਆ ਜਿਸ ਪ੍ਰੋਸੈਸ ਤੋਂ ਹੋ ਕੇ ਨੌ ਮੈਂਬਰ ਨੋਮੀਨੇਟ ਹੋਣਗੇ, ਚਾਲੀ ਚੁਣੇ ਹੋਏ ਮੈਂਬਰ ਤੇ ਨੌ ਨੋਮੀਨੇਟ ਮੈਂਬਰ, ਉਣੰਜਾ ਮੈਂਬਰਾਂ ਦਾ ਜਨਰਲ ਹਾਊਸ ਬਣੇਗਾ ਤੇ ਉਹ ਜਨਰਲ ਹਾਊਸ ਜਿਹੜਾ ਉਸ ਤੋਂ ਬਾਅਦ ਆਪਣੀ ਐਗਜ਼ੀਕਿਊਟਿਵ ਦੀ ਚੋਣ ਕਰੇਗਾ। ਹਰਿਆਣੇ ਦੇ ਸਿੱਖਾਂ ਨੂੰ ਇੰਤਜ਼ਾਰ ਹੈ ਕਿ ਕਦੋਂ ਇਹ ਐਗਜ਼ੀਕਿਊਟਿਵ ਬਣੇਗੀ ਜਿਹੜੀ ਹਰਿਆਣੇ ਦੇ ਗੁਰੂ ਧਾਮਾਂ ਦੀ ਸਿੱਖ ਰਹਿਤ ਮਰਿਆਦਾ ਦੇ ਅਨੁਸਾਰ, Gurumat ਰਹੋ ਰੀਤਾਂ ਦੇ ਅਨੁਸਾਰ ਪ੍ਰਬੰਧ ਸੰਭਾਲੇਗੀ। ਲੇਕਿਨ ਕੁਝ ਸਵਾਲ ਅਣਸੁਲਝੇ ਨੇ ਜਿਨ੍ਹਾਂ ਦੇ ਜਵਾਬ ਸਾਨੂੰ ਨਹੀਂ ਮਿਲੇ। ਸਾਡਾ ਇੱਕ ਸਵਾਲ ਜਿਹੜਾ ਆਮ ਸਿੱਖਾਂ ਦਾ ਸਵਾਲ ਹੈ ਕਿ ਕੀ ਜਿਹੜੇ ਹਾਰੇ ਹੋਏ ਕੈਂਡੀਡੇਟ ਨੇ ਉਹ ਨੋਮੀਨੇਟ ਹੋ ਸਕਦੇ ਨੇ? ਇਸ ਸਵਾਲ ਦਾ ਜਵਾਬ ਸਾਨੂੰ ਨਹੀਂ ਮਿਲਿਆ। ਦੂਜਾ, ਕੀ ਜਿਹੜੇ ਨੋਮੀਨੇਟਡ ਮੈਂਬਰ ਨੇ ਉਹ ਪ੍ਰਧਾਨ ਜਾਂ ਹੋਰ ਅਹੁਦੇਦਾਰ ਬਣ ਸਕਦੇ ਨੇ, ਐਗਜ਼ੀਕਿਊਟਿਵ ਦਾ ਹਿੱਸਾ ਹੋ ਸਕਦੇ ਨੇ? ਇਹਦਾ ਜਵਾਬ ਵੀ ਸਾਨੂੰ ਨਹੀਂ ਮਿਲਿਆ। ਸੋ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਅਸੀਂ ਜਿਹੜੇ ਕਾਨੂੰਨੀ ਮਾਹਿਰ ਨੇ ਉਹਨਾਂ ਨਾਲ ਗੱਲ ਕਰਕੇ ਇੱਕ ਚਰਚਾ ਪ੍ਰੋਗਰਾਮ ਰੱਖ ਕੇ, ਜਿਹਦੇ ਵਿੱਚ ਵੱਖ-ਵੱਖ ਧੜਿਆਂ ਦੇ ਅਸੀਂ ਮੈਂਬਰਾਂ ਨੂੰ ਵੀ ਸੱਦਾ ਦਿਆਂਗੇ, ਅਸੀਂ ਇਹਨਾਂ ਸਵਾਲਾਂ ਦੇ ਜਵਾਬ ਜਾਣਨ ਦੀ ਕੋਸ਼ਿਸ਼ ਕਰਾਂਗੇ। ਪਰ ਨਾਲ ਹੀ ਇੱਕ ਹੋਰ ਬੜਾ ਵੱਡਾ ਸਵਾਲ ਹੈ ਕਿ ਹਰਿਆਣਾ ਸਰਕਾਰ, ਜਿਨ੍ਹਾਂ ਦਾ ਕੰਮ ਸੀ ਗੁਰਦੁਆਰਾ ਚੋਣ ਕਰਵਾਉਣੀਆਂ ਤੇ ਗੁਰਦੁਆਰਾ ਚੋਣ ਕਰਵਾਉਣ ਤੋਂ ਬਾਅਦ ਇਹ ਅੱਗੋਂ ਜ਼ਿੰਮੇਵਾਰੀ ਚਾਲੀ ਮੈਂਬਰਾਂ ਦੀ ਸੀ ਕਿ ਉਹ ਨਵੇਂ ਮੈਂਬਰ ਨੋਮੀਨੇਟ ਕਰਕੇ ਆਪਣਾ ਜਨਰਲ ਹਾਊਸ ਬੁਲਾਉਂਦੇ, ਲੇਕਿਨ ਇਹ ਚਾਲੀ ਮੈਂਬਰਾਂ ਦੀਆਂ ਮੀਟਿੰਗਾਂ ਬਾਰ-ਬਾਰ ਮੁੱਖ ਮੰਤਰੀ ਜੀ ਦੇ ਨਿਵਾਸ ਤੇ ਹੋ ਰਹੀਆਂ ਨੇ। ਇਹ ਆਪਣੇ ਆਪ 'ਚ ਬੜਾ ਵੱਡਾ ਸਵਾਲ ਖੜ੍ਹੇ ਕਰਦਾ ਹੈ ਕਿ ਕੀ ਇਹ ਚਾਲੀ ਮੈਂਬਰ ਇੰਡੀਪੈਂਡੈਂਟ ਹੋ ਕੇ ਕੰਮ ਕਰ ਸਕਣਗੇ ਜਾਂ ਸਰਕਾਰ ਦੀ ਦਖਲਅੰਦਾਜ਼ੀ ਡਾਇਰੈਕਟ ਜਾਂ ਇਨਡਾਇਰੈਕਟ ਰੂਪ ਵਿੱਚ ਹਰਿਆਣਾ ਦੇ ਗੁਰਦੁਆਰਿਆਂ ਦੇ ਪ੍ਰਬੰਧ ਵਿੱਚ ਰਹੇਗੀ। ਇਹ ਆਉਣ ਵਾਲਾ ਸਮਾਂ ਦੱਸੇਗਾ ਕਿ ਇਹ ਚਾਲੀ ਮੈਂਬਰ ਗੁਰੂ ਦੀ ਮਰਿਆਦਾ ਦੇ ਅਨੁਸਾਰ ਕੰਮ ਕਰਦੇ ਨੇ ਜਾਂ ਸਰਕਾਰ ਦੇ ਦਬਾਅ ਵਿੱਚ ਰਹਿ ਕੇ ਕੰਮ ਕਰਦੇ ਨੇ। ਸੰਗਤ ਵੇਖ ਰਹੀ ਹੈ, ਸੰਗਤ ਬੜੀ ਨਜ਼ਦੀਕ ਦੇ ਨਾਲ ਇਹਨਾਂ ਨੂੰ ਪਰਖ ਰਹੀ ਹੈ ਕਿ ਜਿਨ੍ਹਾਂ ਨੂੰ ਸੰਗਤ ਨੇ ਚੁਣ ਕੇ ਭੇਜਿਆ ਹੈ, ਉਹ ਕਿੱਦਾਂ ਕੰਮ ਕਰਨਗੇ। ਆਉਣ ਵਾਲਾ ਸਮਾਂ ਦੱਸੇਗਾ। ਇਸ ਵਿਸ਼ੇ ਤੇ ਅਸੀਂ ਮੁੜ ਗੱਲਬਾਤ ਕਰਾਂਗੇ, ਮੁੜ ਚਰਚਾ ਕਰਾਂਗੇ, ਸੰਗਤ ਦੀ ਰਾਏ ਵੀ ਲਵਾਂਗੇ ਤੇ ਸੰਗਤ ਨੂੰ ਜਾਗਰੂਕ ਕਰਦੇ ਰਹਾਂਗੇ। Ek Onkar Media ਵੱਲੋਂ ਮੁੜ ਆਪ ਸਭ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।